ਰਦੀਪ ਸਿੰਘ ਦੇ ਕਾਤਲਾਂ ਨੂੰ ਸਜ਼ਾਵਾ ਦਵਾਉਣ ਦੇ ਖਾਤਰ ਅੱਜ ਇਸ ਇਕੱਠ ਦੇ ਵਿੱਚ ਪਹੁੰਚੇ ਮੇਰੇ ਬਹਾਦਰ ਭਰਾਵੋ ਤੇ ਭੈਣੋ ਤਿੰਨ ਮਿੰਟ ਤਿੰਨ ਗੱਲਾਂ ਕਰਨੀਆਂ ਨੇ ਪਹਿਲੀ ਗੱਲ ਤਾਂ ਇਹ ਧੀਰਾ ਕ੍ਰਾਈਮ ਹੈ ਧੀਰਾ ਜੁਰਮ ਹੈ ਬਿਨਾ ਕਿਸੇ ਪਰਚੇ ਤੋਂ ਕਿਸੇ ਬੰਦੇ ਨੂੰ ਚੱਕਣਾ ਗਵਾਹ ਕਰਨਾ ਫਿਰ ਉਹਦੇ ਤੇ ਅਣਉਲਖੀ ਤਸੀਹੇ ਦੇਣੇ ਕਰਕ ਲਾਉਣੇ ਇਹ ਦੂਜਾ ਕ੍ਰਾਈਮ ਹੈ ਉਦੋਂ ਬਾਅਦ ਤਸੀਹੇ ਦਰਾਂਦ ਮਾਰ ਕੇ ਉਹਦੀ ਲਾਸ਼ ਨੂੰ ਗੁਰਦਗਰਦ ਕਰਨ ਦੀ ਕੋਸ਼ਿਸ਼ ਕਰਨਾ ਇਹ ਤੀਜਾ ਕ੍ਰਾਈਮ ਹੈ ਕਿੰਨੇ ਕ੍ਰਾਈਮ ਏਮ ਜਦੀ ਦੇੜੇ ਪੋਸਟਮਾਰਟਮ ਦੀ ਰਿਪੋਰਟ ਉਹਦੇ ਮੁਤਾਬਕ ਸਾਬਤ ਹੋ ਚੁੱਕੀ ਹੈ ਸਨੋ ਵੀ ਜਿਹੜੇ ਦੋਸ਼ੀਆਂ ਨੂੰ ਅੰਦਰ ਕਰੋ ਉਹਦਾ ਤੇ ਕਾਰਵਾਈ ਕਰੋ ਨਾਮਾਂ ਦੇ ਟਿੱਕੇ ਜਾ ਚੁੱਕੇ ਐ ਦੋਸ਼ੀਆਂ ਦੇ ਪਰ ਉਸ ਦੇਖ ਰਹੀ ਐ ਵੀ ਉਹਨਾਂ ਨੂੰ ਬਚਾਇਆ ਕਿਵੇਂ ਜਾਵੇ ਮੈਂ ਅੱਜਾ ਰਿਪੋਰਟ ਪੜ੍ਹੀ ਸੀ ਉਹਦੇ ਵਿੱਚ ਇੱਕ ਤੱਥ ਐ ਆਪਣਾ ਨਰਿੰਦਰਦੀਪ ਸਿੰਘ ਬਈ ਜਦੋਂ ਇਹ ਭੈਣਾ ਬੀਬੀ ਨੈਨਸੀ ਨੇ ਵੀ ਦੱਸਿਆ ਵੀ ਜਦੋਂ ਇਹਨਾਂ ਦਾ ਬਰਨਾਰਾ ਸੈਂਟਰ ਹੁੰਦਾ ਸੀ ਡੀਐਸਪੀ ਬਰਨਾਲਾ ਨੇ ਇਸੇ ਨਰਿੰਦਰ ਦੀਪ ਸਿੰਘ ਤੋਂ ਬਰਨਾਲੇ ਦੀ ਜੇਲ੍ਹ ਦੇ ਵਿੱਚ ਲੈਕਚਰ ਕਰਵਾਇਆ ਨਸ਼ਿਆਂ ਦੇ ਉੱਤੇ ਨਸ਼ਿਆਂ ਦੇ ਨੁਕਸਾਨ ਕੀ ਹੈ ਇਹਨਾਂ ਦੇ ਉੱਤੇ ਲੈਕਚਰ ਕਰਵਾਇਆ ਇਸ ਨਰਿੰਦਰ ਦੀਪ ਸਿੰਘ ਤੋਂ ਸੋ ਜਮਾ ਹੈ ਕਹਿੰਦੇ ਆ ਵੀ ਨਸ਼ਾ ਪਰੋਤ ਜੁੱਤ ਹੈ ਉਹ ਡੀਐਸਪੀ ਵਿਚ ਸੀਆਈਏ ਰਿਪੋਰਟ ਨੇ ਚੱਕ ਕੇ ਉਹਨੂੰ ਤੁਸੀਂ ਇਹ ਦੇ ਕੇ ਮਾਰਤਾ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹ ਖੁਦਕਸ਼ੀ ਬਣਾ ਲ ਗਏ ਆਪਾਂ ਫਿਰ ਉਹਨਾਂ ਨੇ ਖੁਦਕਸ਼ੀ ਵੀ ਨਹੀਂ ਬਣਾਈ ਮੈਂ ਤੇ ਸਿੱਟਦੇ ਉਹ ਮੈਂ ਤੇ ਸਿੱਟਦੇ ਇਹਨਾਂ ਸੀਸੀਟੀਵੀ ਕੈਮਰੇ 'ਚ ਆ ਗਏ ਉਹ ਸਾਰੇ ਉਸ ਤੋਂ ਬਾਅਦ ਉੱਥੇ ਹੁਣ ਇੱਕ ਸਿਲ ਕਮੇਟੀ ਬਣੀ ਡੀਸੀ ਰਿਪੋਰਟ ਦਾ 7 ਦਿਨ ਦਫਤਰ ਬੰਦ ਕਰਕੇ ਰੱਖਿਆ ਪਰ ਜਿਹੜਾ ਸਾਡਾ ਨਾਰਾ ਸੀਗਾ ਜਸਪਾਲ ਦੇ ਕਾਤਲ ਕੁੱਤੇ ਬਚ ਕੇ ਜਾਣ ਜਾਰੇ ਜਿਹੜੇ ਸੁੱਕੇ ਉਹ ਸੁੱਕੇ ਲੱਗ ਗਏ ਉਹ ਉਹ ਸਾਡਾ ਇੱਕ ਦੌੜਾ ਤਜਰਬਾ ਇੱਕ ਅੰਦਰੋਂ ਢਾਡਣ ਕਰਕੇ ਅੰਦਰੋਂ ਨਿਗੇ ਕਮਜ਼ੋਰ ਗਿਆ ਕਰਕੇ ਦੁਸ਼ਮਣੀਆਂ ਚਾਲਾ ਕਰਕੇ ਉਹ ਕਾਤਲ ਸੁੱਕੇ ਬਚ ਗਏ ਸੋ ਮਾਖੀਰ ਤੇ ਹੀ ਵੀਕੇ ਨੂੰ ਕ੍ਰਾਂਤੀ ਕਰੀ ਨਾ ਤੋ ਅੱਖ ਨਹੀਂ ਜਦੋਂ ਅੱਛੂ ਐਸਐਸਪੀ ਕਾਲਾ ਹੁੰਦਾ ਸੀਗਾ 1991 ਦੇ ਵਿੱਚ ਚਰਚਾ ਕਰਕੇ ਨੌਜਵਾਨਾਂ ਨੂੰ ਮਾਰਦਾ ਸੀ ਉਦੋਂ ਤੋਂ ਬੋਲਦੇ ਆ ਰਹੇ ਐ ਅੱਥੇ ਇੱਕ ਮੁੰਡਾ ਇਹਨਾਂ ਦੇ ਸੀਆਈਏ ਬਠਿੰਡੇ ਵਾਲਾ ਨੇ ਮਾਤਾਵਾਲੀ ਗਲੀ ਦੇ ਵਿੱਚ ਕੋਈ ਨਿਵਾਰਕ ਬੱਚਾ ਸੀ ਆਉਂਦੇ ਅ ਮਤਲਬ ਗੁਰਦੰਗਿਆਂ ਦੇ ਵਿੱਚ ਪਟ્રોલ ਪਾ ਕੇ ਮਿਰਚਾਂ ਪਾ ਕੇ ਮਾਰਦਾ ਸੀ ਉਹਦਾ ਵੀ ਕੇਸ ਲੜਿਆ ਸੀ ਪਰ ਉਹਦੀ ਖੀਰ ਤੇ ਕਵਾਸ਼ ਕਰਵਾਤੀ ਇਹਨਾਂ ਦੇ ਪੁਲਸ ਵਾਲੇ ਨੇ ਸੋ ਖੀਰ ਤੇ ਸਿਹਤ ਨਹੀਂ ਆਏ Gracias. वाहिबाद भगवंत मानार मुरदाबाद जावरपुर मुरदाबाद जिंदाबाद असीं